ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਇਸ ਐਜੂਕੇਸ਼ਨਲ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਭਾਰਤ ਦੇ ਨਕਸ਼ੇ ਵਿੱਚ ਭਾਰਤ ਦੇ ਗੁਆਂਢੀ ਮੁਲਕਾਂ ਦੇ ਸਥਾਨ ਭਰਾਂਗੇ। ਭਾਰਤ ਦੇ ਅੱਠ ਗੁਆਂਢੀ ਮੁਲਕ ਹਨ, ਜਿਨ੍ਹਾਂ ਦੇ ਵਿੱਚ ਇੱਕ ਅਫਗਾਨਿਸਤਾਨ, ਨੰਬਰ ਦੋ ਪਾਕਿਸਤਾਨ, ਨੰਬਰ ਤਿੰਨ ਚਾਈਨਾ, ਨੰਬਰ ਚਾਰ ਨੇਪਾਲ, ਨੰਬਰ ਪੰਜ ਭੂਟਾਨ, ਨੰਬਰ ਛੇ ਬੰਗਲਾਦੇਸ਼, ਨੰਬਰ ਸੱਤ ਮਿਆਂਮਾਰ ਅਤੇ ਨੰਬਰ ਅੱਠ ਸ਼੍ਰੀਲੰਕਾ। ਇਹਨਾਂ ਅੱਠਾਂ ਗੁਆਂਢੀ ਮੁਲਕਾਂ ਨੂੰ ਅਸੀਂ ਤਰਤੀਬਵਾਰ ਭਰਦੇ ਹਾਂ। ਆਓ ਸ਼ੁਰੂ ਕਰਦੇ ਹਾਂ। ਹਾਂਜੀ, ਸਟਾਰਟ ਕਰਦੇ ਹਾਂ ਅਸੀਂ ਅਫਗਾਨਿਸਤਾਨ ਤੋਂ। ਅਫ ਅਫਗਾਨਿਸਤਾਨ ਦਾ ਜੰਮੂ ਕਸ਼ਮੀਰ ਵਾਲੇ ਪਾਸੇ ਤੋਂ ਸਾਡੇ ਨਾਲ ਥੋੜ੍ਹੀ ਜਿਹੀ ਬਾਉਂਡਰੀ ਲੱਗਦੀ ਆ, ਅਤੇ ਅਫਗਾਨਿਸਤਾਨ ਜਿਹੜਾ ਹੈਗਾ ਉਹ ਇਹ ਵਾਲਾ ਸਥਾਨ ਅਫਗਾਨਿਸਤਾਨ ਹੋ ਜਾਊਗਾ। ਅਫਗਾਨਿਸਤਾਨ ਦੇ ਨਾਲ ਸਾਡਾ ਗੁਆਂਢੀ ਮੁਲਕ ਪਾਕਿਸਤਾਨ, ਪਾਕਿਸਤਾਨ ਤੋਂ ਬਾਅਦ ਚਾਈਨਾ, ਚੀਨ, ਨੇਪਾਲ, ਭੂਟਾਨ, ਇਹ ਰਹੂਗਾ ਬੰਗਲਾਦੇਸ਼, ਮਿਆਂਮਾਰ ਅਤੇ ਸ਼੍ਰੀਲੰਕਾ। ਇਹ ਭਾਰਤ ਦੇ ਸਾਡੇ ਗੁਆਂਢੀ ਮੁਲਕ ਨੇ। ਪਹਿਲਾਂ ਅਫਗਾਨਿਸਤਾਨ ਅਸੀਂ ਫਿਲ ਕੀਤਾ, ਫਿਰ ਪਾਕਿਸਤਾਨ, ਫਿਰ ਚੀਨ, ਫਿਰ ਨੇਪਾਲ, ਭੂਟਾਨ, ਫਿਰ ਬੰਗਲਾਦੇਸ਼, ਮਿਆਂਮਾਰ ਅਤੇ ਆਖਰ ਦੇ ਵਿੱਚ ਸ਼੍ਰੀਲੰਕਾ। ਧੰਨਵਾਦ।